ਦੋਸਤੋ, ਅਸੀਂ ਬਹੁਤ ਦਿਨਾਂ ਤੋਂ ਕਹਿ ਰਹੇ ਹਾਂ ਇਹ ਬਾਰ-ਬਾਰ ਵੀ ਜਿਹੜੇ ਹੜ੍ਹ ਨੇ punjab 'ਚ ਆਏ ਨਹੀਂ, ਲਿਆਂਦੇ ਗਏ ਨੇ ਬੜੀ ਸਾਜ਼ਿਸ਼ ਦੇ ਤਹਿਤ। ਜ਼ਿਆਦਾ ਸਿੱਖ ਆਬਾਦੀ ਵਾਲੇ ਏਰੀਆ ਦੇ ਵਿੱਚ ਲਿਆਂਦੇ ਗਏ ਨੇ। ਸਿੱਖ ਆਬਾਦੀ ਵਾਲੇ ਏਰੀਏ ਨੇ ਜਿਹੜੇ, ਉਹਨਾਂ ਦੇ ਵਿੱਚ ਜਿਵੇਂ ਅੰਮ੍ਰਿਤਸਰ ਸਾਹਿਬ ਨੂੰ ਡੋਬਣ ਦੀ ਕੋਸ਼ਿਸ਼ ਕੀਤੀ ਗਈ ਆ, ਹੋਰ ਇਲਾਕਿਆਂ ਨੂੰ ਡੋਬਣ ਦੀ ਕੋਸ਼ਿਸ਼ ਕੀਤੀ ਗਈ ਆ। ਆਹ ਤੁਸੀਂ ਜਿਹੜੀ ਨਹਿਰ ਦੇਖ ਰਹੇ ਹੋ, ਇਹ ਸੂਲਰ ਘਰਾਟ ਹਲਕੇ ਦਿੜਬੇ ਵਾਲੀ ਨਹਿਰ ਹੈ। ਇਹ 'ਚ ਦੇਖ ਲਓ, ਪਾਣੀ ਬਿਲਕੁਲ ਖਾਲੀ ਪਈ ਆ, ਕਿਉਂਕਿ ਇੱਥੋਂ ਦਾ ਖਜ਼ਾਨਾ ਮੰਤਰੀ ਆ, ਐਮਐਲਏ ਇੱਥੋਂ ਦਾ ਹਰਪਾਲ ਚੀਮਾ, ਇੱਥੋਂ ਦਾ ਐਮਐਲਏ ਆ। ਸੋ ਇੱਕ ਪਾਸੇ punjab ਡੁੱਬ ਰਿਹਾ, ਦੂਜੇ ਪਾਸੇ ਨਹਿਰਾਂ ਖਾਲੀ ਪਈਆਂ ਨੇ। ਬਹੁਤੀਆਂ ਇਹ ਨਹੀਂ, ਸੈਂਕੜੇ ਨਹਿਰਾਂ ਖਾਲੀ ਪਈਆਂ ਨੇ, ਉਹਨਾਂ ਦੇ ਵਿੱਚ ਪਾਣੀ ਕਿਉਂ ਨਹੀਂ ਛੱਡਿਆ ਜਾ ਰਿਹਾ? ਭੰਡ ਸਰਕਾਰ ਨੂੰ ਪੁੱਛੋ, punjab ਨੂੰ ਡੋਬਣ ਵਾਸਤੇ ਅਮਿਤ ਸ਼ਾਹ ਤੋਂ ਕਿੰਨੇ ਪੈਸੇ ਲੈਤੇ ਨੇ? ਅਮਿਤ ਸ਼ਾਹ ਤੋਂ ਤੇ ਮੋਦੀ ਤੋਂ ਕਿੰਨੇ ਪੈਸੇ ਲੈਤੇ ਨੇ punjab ਨੂੰ ਡੋਬਣ ਦੇ? ਆਹ ਦੇਖ ਲਓ, punjab ਨੂੰ ਸਰੇਆਮ ਡੋਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਨੇਕਾਂ ਨਹਿਰਾਂ ਖਾਲੀ ਪਈਆਂ ਨੇ। ਆਹ ਸੂਲਰ ਘਰਾਟ ਵਾਲੀ ਹੈ, ਹਲਕੇ ਦਿੜਬੇ ਵਾਲੀ।